ਰਾਤ ਦੇ तकरीबन 11 ਵਜੇ ਇੱਕ ਤੇਜ਼ ਰਫਤਾਰ ਵਰਨਾ ਗੱਡੀ ਗਲਤ ਸਾਈਡ ਤੋਂ ਆਈ ਚੋਕ ਕੇ ਇੱਕ ਦੁਕਾਨ ਦੇ ਸ਼ਟਰ ਦੇ ਵਿੱਚ ਜਾਵਤ ਜਿਸ ਕਾਰਨ ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਪੀੜਤ ਦੁਕਾਨਦਾਰ ਦੇ ਮੁਤਾਬਕ ਜਦੋਂ ਉਸ ਨੂੰ ਸੂਚਨਾ ਮਿਲੀ ਤਾਂ ਉਸਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਦੁਕਾਨਦਾਰ ਦੇ ਮੁਤਾਬਕ ਕਾਰ ਦੇ ਵਿੱਚ ਤਿੰਨ ਲੋਕ ਸਵਾਰ ਸੀ ਤੇ ਉਸ ਮੁਤਾਬਕ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਲੱਗਦਾ ਸੀ ਕੋਈ ਨਸ਼ਾ ਕੀਤਾ ਹੋਇਆ ਤੇ ਦੁਕਾਨ ਦੇ ਅੰਦਰ ਲੱਗਿਆ ਮੇਨ ਡੋਰ ਦਾ ਸ਼ੀਸ਼ਾ ਤੇ ਕਾਊਂਟਰ ਦੇ ਸ਼ੀਸ਼ੇ ਚੱਕਨਾ ਚੋੁਰ ਹੋ ਗਏ ਨੇ ਤੇ ਉਸ ਦਾ 5 ਲੱਖ ਰੁਪਏ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ ਕਟਨਾ ਹੈ ਜੀ ਰਾਤ 11:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਵੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਸਾਡੀ ਦੁਕਾਨ ਦੇ ਸ਼ਟਰ ਦੇ ਵਿੱਚ ਆ ਕੇ ਵੱਜੀ ਹੈ ਤੇ ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ ਬੈਠੇ ਜਿਕੇ ਗੱਡੀ ਚਲਾ ਰਹੇ ਸੀਗੇ ਤੇ ਸਾਡੀ ਦੁਕਾਨ ਦਾ ਅੰਦਰੋਂ ਕਾਸਾ ਨੁਕਸਾਨ ਹੋਇਆ ਇਹਦੇ ਨਾਲ ਸ਼ਟਰ ਸਾਡਾ ਸਾਰਾ ਹੀ ਖਤਮ ਹੋ ਗਿਆ ਤੇ ਅੰਦਰ ਜਿਹੜਾ ਸਾਡਾ ਸ਼ੀਸ਼ੇ ਲੱਗੇ ਸੀਗੇ ਕਾਊਂਟਰ ਸੀਗਾ ਲੱਕੜ ਦਾ ਤੇ ਉਹ ਸਾਰੇ ਸ਼ੀਸ਼ੇ ਟੁੱਟ ਗਏ ਨੇ ਕਾਊਂਟਰ ਵੀ ਸਾਡਾ ਟੁੱਟ ਗਿਆ ਠੀਕ ਹੈ ਜੀ ਸਾਭੀ ਇਹ ਚ ਨੁਕਸਾਨ ਹੋਇਆ ਤੇ ਇਹਦੇ ਨਾਲ ਸਾਡੀ ਘੱਟੋ ਘੱਟ ਨਹੀਂ ਤਾਂ 5 ਤੋਂ 7 ਦਿਨ ਦੀ ਜਿਹੜੀ ਦੁਕਾਨਦਾਰੀ ਆ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਠੀਕ ਹੈ ਤੇ ਸਾਡੀ ਇਹਨੂੰ ਲੈ ਕੇ ਗੱਲ ਹੋਈ ਕਿਸ ਨਾਲ ਹਾਂਜੀ ਗੱਲ ਹੋਈ ਕਿਸ ਨਾਲ ਉਹਨਾਂ ਦੇ ਪਰਿਵਾਰ ਦੇ ਬੰਦੇ ਆਏ ਨੇ ਜੀ ਜਿੰਨਾ ਲੜਕਿਆਂ ਦੇ ਨਾਲ ਐਕਸੀਡੈਂਟ ਹੋਇਆ ਤੇ ਉਹ ਇੱਥੇ ਨੇ ਤੇ ਉਹ ਕਹਿ ਰਹੇ ਨੇ ਕਿ ਵੀ ਜੋ ਸਾਡਾ ਖਰਚਾ ਆ ਆਊਗਾ ਇਹਦਾ ਨੁਕਸਾਨ ਹੋਇਆ ਉਹ ਸਾਰਾ ਭਰਨਗੇ ਕਿੰਨਾ ਨੁਕਸਾਨ ਹੋਇਆ ਐਸਟੀਮੇਟ ਕਿੰਨਾ ਨੁਕਸਾਨ ਵੀ ਇਦਾਂ ਹੈ ਕਿ ਜੋ ਵੀ ਨਵਾਂ ਸਮਾਨ ਲੱਗਣਾ ਸ਼ਟਰ ਲੱਗਣਾ ਤੇ ਰਿਪੇਅਰ ਵਰਕ ਹੋਣਾ ਹੈ ਜੋ ਵੀ ਹੋਣਾ ਪਲੱਸ ਜੋ ਸਾਡੀ ਦੁਕਾਨਦਾਰੀ ਪ੍ਰਭਾਵੇ ਤੋਂ ਵੀ ਸਾਡਾ ਘੱਟੋ ਘੱਟ 4 ਤੋਂ 5 ਲੱਖ ਦਾ ਖਰਚਾ ਹੈਗਾ ਇਹ ਕਾਰਨ ਕਿਦਾ ਦਾ ਗੱਡੀ ਕਿਉਂ ਲੱਗੀ ਗੱਡੀ ਇਦਾਂ ਹੈ ਜੀ ਜਿਹੜੇ ਬੰਦੇ ਗੱਡੀ ਚਲਾ ਰਹੇ ਸੀਗੇ ਉਹ ਉਹਨਾਂ ਦੇ ਜਿੱਤ ਤੱਕ ਸਾਨੂੰ ਉਮੀਦ ਆ ਵੀ ਉਹ ਸ਼ਰਾਬ ਪੀਤੀ ਰਹੀ ਸੀ ਕਿ ਕੀ ਸਮੈਲ ਆ ਰਹੀ ਸੀ ਕਿ ਉਹਨਾਂ ਤੋਂ ਤੇ ਉਹ ਨਸ਼ੇ ਦੇ ਵਿੱਚ ਸੀਗੇ ਜਿਸ ਕਰਕੇ ਇਹ ਐਕਸੀਡੈਂਟ ਹੋਇਆ ਲੱਗੀਆਂ ਸੱਟਾਂ ਬੜੀ ਮੋਟੀਆਂ ਲੱਗੀਆਂ ਜੀ ਮੂਹਰਲੀ ਸੱਟਾਂ ਜੀ ਕਿਹੜੀ ਦੁਕਾਨਦਾਰ ਦੇ ਨਾਲ ਜਾ ਰਹੇ ਸੀ ਹਾਂਜੀ ਰਾਤ ਗੱਡੀ ਬੜੀ ਅੰਦਰ ਰਹੀ ਸੀ ਉਹਨਾਂ ਨੂੰ ਓਮਕਾਰ ਜੁਲਰੀ ਗੱਡੀ ਚੱਕਣ ਨੂੰ ਕਿਸ ਤਰ੍ਹਾਂ ਰੌਗ ਸੱਟ ਬੜੀ ਰੌਗ ਸੱਟ ਜੀ ਨੁਕਸਾਨ ਕਿੰਨਾ ਖੋਇਆ ਲਗਾ ਦਵਾ ਨੁਕਸਾਨ ਗੱਡੀ ਦਾ ਵੀ ਨੁਕਸਾਨ ਹੈ ਜੀ ਅੰਦਰੋਂ ਦਾ ਸ਼ਟਰ ਦਾ ਨਖਾਰਾ ਕਿਸੇ ਜੁੱਝੇ ਪੁੱਟ ਗਿਆ ਅੰਦਰ ਇਹ ਕੁਝ ਇਹ ਵੀ ਪਤਾ ਲੱਗੇ ਪਿੱਛੋਂ ਵੀ ਕਿਸੇ ਚੀਜ਼ ਚ ਵੱਜ ਕੇ ਆਈ ਹੈ ਗੱਡੀ ਇਹ ਨਹੀਂ ਇਹ ਤਾਂ ਨਹੀਂ ਪਤਾ ਜੀ ਜਿਵੇਂ ਉਹਨੇ ਚਾਹ ਵਾਲਾ ਕਾਊਂਟਰ ਕਾਊਂਟਰ ਚੱਕਿਆ ਗਿਆ ਕਾਊਂਟਰ ਨਹੀਂ ਚੱਕਿਆ ਜੀ ਉਹ ਟੇਬਲ ਸੀ ਪਿਆ ਕੋਈ ਅੱਛਾ ਟੇਬਲ ਚੱਕਿਆ ਜੀ ਜਗਬਾਣੀ ਟੀਵੀ ਲਈ ਮਨੀਸ਼ ਸਚਦੇਵਾਦੀ ਰਿਪੋਰਟ